ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਕਿ ਮੈਂ ਸਾਹਿਬ ਸਿੰਘ ਪੁੱਤਰ ਗੁਰਦਾਸ ਸਿੰਘ, ਵਾਸੀ ਪਿੰਡ ਕੱਚਰਭੰਨ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਦੇ ਰਹਿਣ ਵਾਲਾ ਹਾਂ ਅਤੇ ਮੇਰੀ ਮਾਲਕੀ ਜ਼ਮੀਨ 4 ਕਨਾਲ ਵਾਕਿਆ ਰਕਬਾ ਪਿੰਡ ਕੱਚਰਭੰਨ, ਤਹਿਸੀਲ ਜੀਰਾ ਵਿਖੇ ਹੈ ਅਤੇ ਉਕਤ ਜ਼ਮੀਨ ਪਰ ਮੇਰਾ 2002 ਤੋਂ ਕਬਜ਼ਾ ਚੱਲ ਰਿਹਾ ਹੈ ਅਤੇ ਜਿਸ ਦੀ ਰਜਿਸਟਰੀ ਮੇਰੇ ਪਾਸ ਅਤੇ ਮੈਂ ਅਕਾਲੀ ਦਲ ਸਰਕਾਰ ਨਾਲ ਸੰਬੰਧ ਰੱਖਦਾ ਹਾਂ ਅਤੇ ਉਪਰੰਤ ਦੋਸ਼ੀਆਂ ਨੇ ਅੱਜ ਮਿਤੀ 8/5/2017 ਨੂੰ ਮੇਰੇ ਘਰ ਵਿਖੇ ਆਣ ਕੇ ਮੈਨੂੰ ਪਹਿਲਾਂ ਆਪਣੀ ਸਿਆਸੀ ਰੰਜਿਸ਼ ਕਾਰਨ ਲਈ ਪਹਿਲਾਂ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਅਤੇ ਬਾਅਦ ਵਿੱਚ ਮੇਰੀ ਮਾਲਕੀ ਜ਼ਮੀਨ 4 ਕਨਾਲਾਂ 'ਤੇ ਨਜਾਇਜ਼ ਕਬਜ਼ਾ ਕਰ ਲਿਆ। ਮੇਰੀ ਉਪਰੰਤ ਜ਼ਮੀਨ ਧੱਕੇ ਨਾਲ ਟਰੈਕਟਰਾਂ ਨਾਲ ਜ਼ਮੀਨ ਵਾਹ ਦਿੱਤੀ ਹੈ ਅਤੇ ਮੈਂ ਆਪਣੇ ਪਰਿਵਾਰ ਵਿੱਚੋਂ ਇੱਕ ਇਕੱਲਾ ਹੋਣ ਕਰਕੇ ਮੈਨੂੰ ਜਾਨ ਤੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਅਤੇ ਮੇਰੀ ਇਸ ਜ਼ਮੀਨ 'ਤੇ ਧੱਕੇ ਨਾਲ ਸਿਆਸੀ ਦਬਾਅ ਪਾ ਕੇ ਕਬਜ਼ਾ ਕਰਨਾ ਚਾਹੁੰਦੇ ਹਨ। ਮੈਨੂੰ ਉਪਰੰਤ ਦੋਸ਼ੀਆਂ ਦੇ ਤੋਂ ਆਪਣੀ ਜਾਨ ਮਾਲ ਦਾ ਖਤਰਾ ਹੈ। ਇਸ ਲਈ ਦਰਖਾਸਤ ਹੈ ਕਿ ਉਪਰੰਤ ਦੋਸ਼ੀਆਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਮੈਨੂੰ ਇਨਸਾਫ ਦਿਵਾਇਆ ਜਾਵੇ। ਮੇਰੀ ਖਰੀਦ ਕੀਤੀ ਹੋਈ ਜ਼ਮੀਨ ਦੀ ਰਜਿਸਟਰੀ ਦੀ ਫੋਟੋ ਕਾਪੀ ਮੇਰੇ ਕੋਲ ਹੈ। ਜੇ ਕੋਈ ਬਾਈ ਮੈਨੂੰ ਕੋਈ 19 21 ਕੋਈ ਸਾਡੇ ਪਰਿਵਾਰ ਤੋਂ ਮਾਰਦਾ ਹੈ, ਸਾਈ SHO ਸਾਹਿਬ ਨੂੰ ਵੀ, DSP ਸਾਹਿਬ ਨੂੰ ਵੀ ਸਾਰੀਆਂ ਦਰਖਾਸਤਾਂ ਦਿੱਤੀਆਂ, ਸਾਡੀ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਸਗੋਂ ਇਹ ਕਹਿੰਦੇ ਗਏ ਕਿ ਕੋਈ ਨਹੀਂ, ਸਰਕਾਰ ਕਾਂਗਰਸ ਦੀ ਆ, ਤੁਸੀਂ ਜ਼ਮੀਨ ਛੱਡ ਦਿਓ, ਜਦੋਂ ਗਾਂਹ ਅਕਾਲੀਆਂ ਦੀ ਸਰਕਾਰ ਆ ਗਈ ਉਦੋਂ ਆਪਾਂ ਛੁਡਾ ਲਵਾਂਗੇ। ਅਤੇ ਉਹ ਮੈਨੂੰ ਬਹੁਤ ਧਮਕੀਆਂ ਜ਼ਿਆਦੀਆਂ ਦੇ ਰਹੇ। ਸਾਡੇ ਬੂਹੇ ਅੱਗੋਂ ਦੀਆਂ ਗੱਡੀਆਂ ਦੇ ਟਰੈਕਟਰਾਂ ਦੇ ਉੱਤੇ ਡੈਕ ਲਾ ਲਾ ਕੇ ਰਫਲਾਂ ਲਿਜਾ ਲਿਜਾ ਕੇ ਫਾਇਰ ਕਰਦੇ ਆ। ਜੋ ਜਗਤਾਰ ਸਿੰਘ ਦਾ ਲੜਕਾ ਸਾਡੇ ਬੂਹੇ ਦੇ ਅੱਗੇ ਆ ਕੇ ਫਾਇਰ ਕਰਦਾ ਹੈ। ਮੋਢੀ ਇੱਕ ਜਗਤਾਰ ਸਿੰਘ ਹੈ, ਜਗਤਾਰ ਸਿੰਘ, ਜੋਗਿੰਦਰ ਸਿੰਘ, ਮਨਜੀਤ ਸਿੰਘ ਪੁੱਤਰ ਜਗਤਾਰ ਸਿੰਘ, ਜੱਸਾ ਸਿੰਘ ਪੁੱਤਰ ਹਰਦੀਪ ਸਿੰਘ, ਸੁੰਦਰ ਸਿੰਘ ਪੁੱਤਰ ਸਰਬਨ ਸਿੰਘ, ਬਲਦੇਵ ਸਿੰਘ ਪੁੱਤਰ ਜਰਨੈਲ ਸਿੰਘ, ਬਿੱਕਰ ਸਿੰਘ ਪੁੱਤਰ ਤੋਤਾ ਸਿੰਘ, ਕੁਲਵੰਤ ਸਿੰਘ, ਜੋਗਿੰਦਰ ਸਿੰਘ, ਨਿਰੰਜਨ ਸਿੰਘ, ਗੁਰਪਾਲ ਸਿੰਘ ਪੁੱਤਰ ਸਰਜੀਤ ਸਿੰਘ, ਹਰਦੀਪ ਸਿੰਘ ਪੁੱਤਰ ਮਹਿੰਦਰ ਸਿੰਘ। ਇਹ ਸਾਰੇ ਬੰਦੇ ਮੇਰੀ ਜਾਨ ਮਾਰਨ ਦੇ ਮਗਰ ਪਏ ਹੋਏ ਹਨ। ਕਹਿੰਦੇ ਆ ਕਿ ਸਾਡੀ ਸਰਕਾਰ ਆ, ਅਸੀਂ ਤੇਰੀ ਅੱਧਾ ਕਿੱਲਾ ਛੱਡ ਕੇ ਤੇਰੀ 4 ਕਿੱਲੇ ਪੈਲੀ ਉੱਥੇ ਵਾਹੁਣੀ ਆ। ਦੱਸੋ ਬਾਈ, ਜੇ ਤਾਂ ਕੋਈ ਮੇਰੇ 'ਚ ਗੁਨਾਹ ਤੇ ਮੈਨੂੰ ਦੱਸੋ, ਨਹੀਂ ਤਾਂ ਮੇਰਾ ਕੋਈ ਪ੍ਰਸ਼ਾਸਨ ਨਹੀਂ ਮੇਰੀ ਕੋਈ ਮਦਦ ਕਰ ਰਿਹਾ, ਨਾ ਕੋਈ SSP ਸਾਹਿਬ। ਡਿਪਟੀ ਸਾਹਿਬ ਨੂੰ ਜੀਰੇ ਨੂੰ ਮਿਲੇ ਅਸੀਂ ਸਾਰੇ ਬੰਦੇ ਇਕੱਠੇ ਤੇ 15-20 ਹੋ ਗਏ ਅਤੇ ਉਹ ਆਂਹਦਾ ਵੀ ਬਾਈ ਮੈਨੂੰ ਕੁਛ ਨਹੀਂ, ਮੇਰੇ ਗੱਲ ਸਾਰੀ ਕਾਂਗਰਸ ਦੀ ਸਰਕਾਰ ਆ, ਮੈਂ ਕੁਛ ਨਹੀਂ ਕਰ ਸਕਦਾ, ਭਾਵੇਂ ਤੁਸੀਂ ਮਰੋ ਅਤੇ ਭਾਵੇਂ ਤੁਸੀਂ ਮਾਰੋ। ਇਹ ਕਰਕੇ ਮੈਂ ਮਦਦ ਚਾਹੁੰਦਾ ਹਾਂ ਕਿ ਮੇਰੀ ਮਦਦ ਕੀਤੀ ਜਾਵੇ। ਜੇ ਕੱਲ੍ਹ ਨੂੰ ਮੈਨੂੰ ਕੋਈ 19 21 ਹੋਊਗੀ ਤਾਂ ਉਹਦਾ ਜ਼ਿੰਮੇਵਾਰ Kulbir singh zira ਅਤੇ ਮਨਜੀਤ ਸਿੰਘ, ਜਗਤਾਰ ਸਿੰਘ ਦਾ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੇਰਾ ਫੋਨ ਨੰਬਰ 9463062380 ਹੈ ਬਾਈ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਬੇਨਤੀ ਹੈ ਕਿ ਅੱਜ ਮੇਰੇ ਨਾਲ ਧੱਕਾ ਹੋ ਰਿਹਾ, ਕੱਲ੍ਹ ਨੂੰ ਤੁਹਾਡੇ ਨਾਲ ਵੀ ਧੱਕਾ ਹੋ ਸਕਦਾ ਹੈ। ਅਸੀਂ ਬਹੁਤ ਜ਼ਿਆਦਾ ਮੁਸੀਬਤ ਦੇ ਵਿੱਚ ਅੜੇ ਹੋਏ ਹਾਂ। ਰਾਤ ਨੂੰ ਬੂਹੇ ਮਾਰ ਕੇ ਅਸੀਂ ਬਾਹਰ ਨਹੀਂ ਜਾ ਰਹੇ ਕਿ ਕਿਤੇ ਸਾਡੇ ਨਾਲ ਗੋਲੀ ਨਾ ਮਾਰ ਦੇਣ, ਕਿਤੇ ਕੁਛ ਨਾ ਕਰ ਦੇਣ। ਅਸੀਂ ਇਕੱਲਾ ਇਕੱਲਾ ਪਰਿਵਾਰ ਦੇ ਵਿੱਚੋਂ ਹਾਂ। ਮੈਨੂੰ ਬਹੁਤ ਜ਼ਿਆਦਾ ਡਰ ਦਿੰਦਾ, ਧਮਕੀਆਂ ਦਿੰਦੇ ਆ ਕਿ ਬਾਹਰ ਨਿਕਲੀ ਤੈਨੂੰ ਨਹੀਂ ਛੱਡਣਾ, ਤੇਰੀ ਪੈਲੀ ਸਾਰੀ ਬੈ ਲੈ ਲੈਣੀ ਆ, ਕੋਈ ਪੈਲੀ ਨਹੀਂ ਤੈਨੂੰ ਛੱਡਣੀ ਅਸੀਂ। ਰਫਲਾਂ ਕੋਲੇ ਉਹਨਾਂ ਦੇ ਹੁੰਦੀਆਂ, ਇੱਕ ਪੁਰਾਣੇ ਬਦਮਾਸ਼ ਆ ਅਤੇ Kulbir singh zira ਉਹਨਾਂ ਦੀ ਮਦਦ ਬਹੁਤ ਜ਼ਿਆਦਾ ਕਰ ਰਿਹਾ। ਉਹ ਕਹਿੰਦਾ ਵੀ ਤੂੰ ਵੀ ਸਾਨੂੰ ਵੋਟਾਂ ਨਹੀਂ ਪਾਈਆਂ, ਅਸੀਂ ਤੈਨੂੰ ਨਹੀਂ ਛੱਡਣਾ ਗਾ, ਤੈਨੂੰ ਮਾਰ ਕੇ ਛੱਡਣਾ। ਅੱਗੇ ਅਸੀਂ ਬੰਦੇ ਇੰਨੇ ਮਾਰੇ, ਸਾਡਾ ਕੀ ਵਿਗੜਿਆ? ਸਾਨੂੰ ਕੋਈ ਕੁਛ ਨਹੀਂ ਕਹਿ ਸਕਦਾ। ਬੇਨਤੀ ਆ ਕਿ ਮੇਰੀ ਮਦਦ ਕਰੋ, ਪ੍ਰਸ਼ਾਸਨ ਮੇਰੀ ਕੋਈ ਮਦਦ ਨਹੀਂ ਕਰ ਰਿਹਾ। ਅਤੇ ਮੁੱਖ ਮੰਤਰੀ ਪੰਜਾਬ ਕੈਪਟਨ ਸਿੰਘ ਅਮਰਿੰਦਰ ਸਿੰਘ ਨੂੰ ਬੇਨਤੀ ਆ ਕਿ ਮੇਰੀ ਸੁਣਵਾਈ ਕੀਤੀ ਜਾਵੇ, ਨਹੀਂ ਤਾਂ ਕੋਈ 19 21 ਹੋ ਗਈ ਤਾਂ ਉਹਦਾ ਜ਼ਿੰਮੇਵਾਰ ਮੁੱਖ ਮੰਤਰੀ ਅਤੇ Kulbir singh zira MLA ਹਲਕਾ ਜੀਰਾ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।